ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube ਵਾਲੇ ਫਾਰਮਰ ਤੇ ਮੁੜ ਸਵਾਗਤ ਹੈ। ਗੱਲ ਕਰਨ ਜਾ ਰਹੇ ਹਾਂ ਤੀਹ ਸਤੰਬਰ ਮੌਸਮ ਦੀ ਜਾਣਕਾਰੀ ਬਾਰੇ। ਅੱਜ ਮਹੀਨੇ ਦਾ ਆਖਰੀ ਦਿਨ ਹੈ ਤੇ ਹੁਣ ਲਗਾਤਾਰ ਠੰਡ ਦਾ ਅਹਿਸਾਸ ਸਾਨੂੰ ਹੁੰਦਾ ਦਿਖਾਈ ਦੇਵੇਗਾ। ਅਕਤੂਬਰ ਮਹੀਨੇ ਤੋਂ ਹੁਣ ਲਗਭਗ ਬਹੁਤ ਸਾਰੀ ਤਬਦੀਲੀਆਂ ਸਾਨੂੰ ਦੇਖਣ ਨੂੰ ਮਿਲਣਗੀਆਂ ਤੇ ਅਕਤੂਬਰ ਮਹੀਨੇ ਦੀ ਜਾਣਕਾਰੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਗੱਲ ਕਰ ਲੈਂਦੇ ਅੱਜ ਹਵਾ ਦਾ ਰੁੱਖ ਕਿਵੇਂ ਦਾ ਰਹੇਗਾ। ਹਵਾ ਦਾ ਰੁੱਖ ਅੱਜ ਸਾਨੂੰ ਪੰਜਾਬ ਦੇ ਵਿੱਚ ਪੱਛਮ ਦਿਸ਼ਾ ਤੋਂ ਲਗਾਤਾਰ ਹਵਾ ਚੱਲਦੀ ਦਿਖਾਈ ਦੇਵੇਗੀ। ਪੱਛਮੀ ਹਵਾ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਵਾ ਜਿਹੜੀ ਪੱਛਮ ਤੋਂ ਆਉਂਦੀ ਹੈ ਉਹ ਡਰਾਈ, ਖੁਸ਼ਕ ਤੌਰ 'ਤੇ ਹੁੰਦੀ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਨਮੀ ਦੀ ਮਾਤਰਾ ਜਿਹੜੀ ਹਵਾ ਦੇ ਵਿੱਚ ਹੈ ਉਹ ਘਟਦੀ ਹੋਈ ਦਿਖਾਈ ਦੇਵੇਗੀ। ਹੁੰਮਸ ਅਤੇ ਮੁੜਕੇ ਵਾਲੀ ਗਰਮੀ ਤੋਂ ਛੁਟਕਾਰਾ ਸਾਨੂੰ ਇਹ ਇਹ ਹਵਾ ਦਿਖਾਉਂਦੀ ਦੇਵੇਗੀ। ਗੱਲ ਕਰ ਲਈਏ ਅੱਜ ਤਾਪਮਾਨ ਦੀ, ਤਾਂ ਪੰਜਾਬ ਦੇ ਵਿੱਚ ਐਵਰੇਜ ਤਾਪਮਾਨ ਜਿਹੜਾ ਹੁਣ ਬੱਤੀ ਤੋਂ ਤੇਤੀ ਡਿਗਰੀ ਦੇਖਣ ਨੂੰ ਮਿਲੇਗਾ। ਦਿਨ ਦੇ ਵੇਲੇ ਸਾਨੂੰ ਪੰਜਾਬ ਦੇ ਮਾਲਵੇ ਬੈਲਟ ਦੇ ਵਿੱਚ ਬਠਿੰਡਾ, ਸੰਗਰੂਰ ਤੋਂ ਅੱਗੇ ਮਾਨਸਾ ਜ਼ਿਲ੍ਹਾ ਹੋ ਗਿਆ ਜੀ, ਫਾਜ਼ਿਲਕਾ ਅਤੇ ਫਿਰੋਜ਼ਪੁਰ, ਇਹ ਇਲਾਕੇ ਜਿਹੜੇ ਨੇ ਇਹਨਾਂ ਦੇ ਵਿੱਚ ਤਾਪਮਾਨ ਜਿਹੜੇ ਉਹ ਤੇਤੀ ਤੋਂ ਚੌਂਤੀ ਡਿਗਰੀ, ਪੈਂਤੀ ਡਿਗਰੀ ਤੱਕ ਜਾਣ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਕੋਈ ਵੱਡੀ ਕਾਰਵਾਈ ਫਿਲਹਾਲ ਮੀਂਹ ਦੀ ਨਹੀਂ ਹੋਈ ਕਾਫੀ ਪਿਛਲੇ ਸਮੇਂ ਤੋਂ, ਜਿਸ ਦੇ ਕਾਰਨ ਤਾਪਮਾਨ ਇਹਨਾਂ ਇਲਾਕਿਆਂ ਦੇ ਵਿੱਚ ਨੋਰਮਲ ਪੰਜਾਬ ਨਾਲੋਂ ਜ਼ਿਆਦਾ ਦਿਖਾਈ ਦੇਣਗੇ। ਬਾਕੀ ਅਗਰ ਤੁਸੀਂ ਇਸ ਇਲਾਕੇ ਤੋਂ ਬਿਲੋਂਗ ਕਰਦੇ ਹੋ ਤਾਂ ਕਮੈਂਟ ਕਰਕੇ ਦੱਸ ਦਿਓ ਕਿ ਤੁਹਾਡੇ ਇਲਾਕੇ ਵਿੱਚ ਤਾਪਮਾਨ ਕਿਵੇਂ ਦੇ ਨੇ, ਗਰਮੀ ਦਾ ਹਾਲਾਤ ਕਿਵੇਂ ਦੇ ਨੇ ਅਤੇ ਮੀਂਹ ਪਿਆ ਹੈ ਜਾਂ ਨਹੀਂ। ਗੱਲ ਕਰ ਲਈਏ ਅੱਜ ਇਸ ਤੋਂ ਇਲਾਵਾ ਬੱਦਲੀ ਸਿਸਟਮ ਦੀ। ਕਿਸੇ ਤਰੀਕੇ ਦਾ ਵੱਡਾ ਬੱਦਲੀ ਸਿਸਟਮ ਪੰਜਾਬ ਦੇ ਵਿੱਚ ਅੱਜ ਐਂਟਰ ਕਰਦਾ ਦਿਖਾਈ ਨਹੀਂ ਦੇ ਰਿਹਾ। ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੇ ਪੂਰੇ ਪੂਰੇ ਚਾਂਸ ਨੇ। ਹਲਕੇ ਦਰਮਿਆਨੀ ਬੱਦਲਵਾਈਆਂ ਬੇਸ਼ੱਕ ਦੁਪਹਿਰ ਦੇ ਵੇਲੇ ਦਿਖ ਸਕਦੀਆਂ ਨੇ, ਪਰ ਜਿਨ੍ਹਾਂ ਦਾ ਅਸਰ ਮੀਂਹ ਦੇ ਪੱਖ ਤੋਂ ਨਾ ਮਾਤਰ ਹੈ ਜੀ। ਕੋਈ ਮੀਂਹ ਦੀ ਹਲਚਲ ਅੱਜ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਨਹੀਂ ਦੇ ਰਹੀ। ਇਸ ਤੋਂ ਇਲਾਵਾ ਮੌਸਮ ਵਿਭਾਗ ਵੱਲੋਂ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ। ਆਉਂਦੇ ਹਫ਼ਤੇ ਦੀ ਗੱਲ ਕਰੀਏ ਤਾਂ ਮੌਸਮ ਡਰਾਈ ਬਣੇ ਰਹਿਣ ਦੇ ਪੂਰੇ ਪੂਰੇ ਚਾਂਸ ਨੇ, ਜਿਨ੍ਹਾਂ ਦੇ ਕਾਰਨ ਕਿਸਾਨ ਵੀਰਾਂ ਦੇ ਲਈ ਜਿਹੜੀ ਫਸਲ ਵੱਢਣੀ ਹੈ ਝੋਨੇ ਦੀ, ਮੱਕੀ ਦੀ ਜਾਂ ਨਵੀਂ ਕਾਸ਼ਤ ਕਰਨੀ ਹੈ, ਆਪਾਂ ਨੇ ਫਸਲਾਂ ਲਗਾਉਣੀਆਂ ਨੇ, ਜ਼ਿਆਦਾਤਰ ਜਿਹਦੇ ਵਿੱਚ ਚਾਰੇ ਦੀ ਬਿਜਾਈ ਦਾ ਕੰਮ ਚੱਲ ਰਿਹਾ ਅੱਜ ਕੱਲ੍ਹ, ਅਤੇ ਨਾਲ ਦੀ ਨਾਲ ਜਿਹੜੀਆਂ ਸਬਜ਼ੀਆਂ ਦੀ ਕਾਸ਼ਤਕਾਰੀ ਹੈ, ਸਬਜ਼ੀਆਂ ਬੀਜਣੀਆਂ ਨੇ ਜਿਹਨੇ ਕਿਸਾਨਾਂ ਨੇ, ਉਹਨਾਂ ਦੇ ਲਈ ਹੁਣ ਮੌਸਮ ਠੀਕ ਠਾਕ ਬਣ ਚੁੱਕਿਆ ਹੈ ਜੀ। ਹੁਣ ਸਵੇਰੇ ਅਤੇ ਸ਼ਾਮ ਦੇ ਵੇਲੇ ਠੰਡ ਹੋ ਚੁੱਕੀ ਹੈ। ਕਿਸੇ ਨੇ ਸਪਰੇਅ ਵਗੈਰਾ ਕਰਨੀ ਹੈ ਤਾਂ ਮੌਸਮ ਅਨੁਕੂਲ ਬਣਦਾ ਹੋਇਆ ਦਿਖਾਈ ਦੇ ਰਿਹਾ। ਅਤੇ ਬਾਕੀ ਜੋ ਵੀ ਅਪਡੇਟ ਹੋਵੇਗੀ ਦੁਪਹਿਰ ਅਤੇ ਸ਼ਾਮ ਦੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਸਾਨ ਵੀਰ ਹੋ, ਲਗਾਤਾਰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਹਰ ਵੇਲੇ ਦੀ ਮੌਸਮ ਦੀ ਜਾਣਕਾਰੀ ਲਗਾਤਾਰ ਤੁਹਾਨੂੰ ਮਿਲਦੀ ਰਹੇਗੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।